ਮੈਂ ਕਿਸ਼ੋਰ ਰਾਜਪੂਤ, ਪ੍ਰਧਾਨ ਆਜ਼ਾਦ ਜਰਨਲਿਸਟ ਪ੍ਰੈੱਸ ਕਲੱਬ ਕਪੂਰਥਲਾ। ਸਭ ਤੋਂ ਪਹਿਲੇ ਮੈਂ UPI channel ਦੇ ਜਿਹੜੇ ਪੱਤਰਕਾਰ ਹੈ, UPI channel, ਉਹਨਾਂ ਨੂੰ ਬਹੁਤ ਹੀ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ ਵਾਂ ਔਰ ਉਹਨਾਂ ਦੀ ਪ੍ਰਸ਼ੰਸਾ ਕਰਦਾ ਵਾਂ ਕਿ ਜਿਹੜੀ ਸਾਡੀ ਹਰ ਵਾਰੀ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਸਾਡੀਆਂ ਜਿਹੜੀਆਂ ਗਤੀਵਿਧੀਆਂ ਪ੍ਰੈਸ ਕਲੱਬ ਦੇ ਵਿੱਚ ਜਿਹੜੀ ਸਾਡੀ ਮੀਟਿੰਗ ਹੁੰਦੀ ਹੈ, ਇਹਦੇ ਵਿੱਚ ਜਿਹੜੀ ਚਰਚਾ ਹੁੰਦੀ ਹੈ, ਉਹਨੂੰ ਜਨਤਕ ਤੱਕ, ਆਮ ਲੋਕਾਂ ਤੱਕ, ਆਮ ਵਰਗ ਤੱਕ ਪਹੁੰਚਾਉਂਦੇ ਆ। ਇਸ ਲਈ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਆ। ਨਾਲ ਹੀ ਵਿਕਰਾਂਤ ਪ੍ਰਭਾਕਰ ਜੀ ਜਿਹੜੇ ਤਿੰਨ ਚਾਰ ਚੈਨਲ ਚਲਾਉਂਦੇ ਆ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਆ, ਜਿਹੜੇ ਹਰ ਵਾਰੀ ਸਾਡੀ ਜਿਹੜੀ ਪ੍ਰੈੱਸ ਕਲੱਬ ਦੀ ਜਿਹੜੀ ਕਵਰਿੰਗ ਹੈ, ਹੋਰ ਵੀ ਜਿਹੜੀ ਕੋਈ ਸਾਡੇ 'ਤੇ ਕਿਸੇ ਵੀ ਕਿਸਮ ਦੀ ਕੋਈ ਖਬਰ ਹੁੰਦੀ ਹੈ, ਉਹਨੂੰ ਆਪਣੇ ਚੈਨਲ 'ਚ ਲਾਉਂਦੇ ਆ। ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਆ। ਜਿਸ ਤਰ੍ਹਾਂ ਕਿ ਸਾਡਾ ਕਲੱਬ ਪਿਛਲੇ ਕਈਆਂ ਸਾਲਾਂ ਤੋਂ ਵਰਕਿੰਗ 'ਚ ਹੈਗਾ ਔਰ ਸਾਡੀ ਇੱਕਮਾਤਰ ਕਪੂਰਥਲੇ 'ਚ ਯੂਨੀਅਨ ਹੈਗੀ ਹੈ, ਜਿਹੜੀ 18 ਤਰੀਕ ਨੂੰ ਹੁੰਦੀ ਹੈ ਔਰ ਸਾਰੇ ਪੱਤਰਕਾਰ, ਵੱਖ-ਵੱਖ ਚੈਨਲਾਂ ਦੇ, ਵੱਖ-ਵੱਖ ਅਖਬਾਰਾਂ ਦੇ ਪੱਤਰਕਾਰ ਸ਼ਾਮਲ ਹੁੰਦੇ, ਜਿਨ੍ਹਾਂ ਦੇ ਵਿੱਚੋਂ ਮੈਂ ਸਭ ਤੋਂ ਪਹਿਲੇ ਆਭਾਰੀ ਹਾਂ ਜਿਹੜੇ ਸਾਡੇ ਯੂਨੀਅਨ ਦੇ ਡਾਇਰੈਕਟਰ ਹੈ ਡਾਕਟਰ HS ਬਾਵਾ, ਜਿਹੜੇ ਬਿਨ ਸਾਰੇ ਰੁਝੇਵੇਂ ਛੱਡ ਕੇ, ਆਪਣੇ ਸਾਰਾ ਕਾਰੋਬਾਰ ਛੱਡ ਕੇ ਸਾਡੀ ਮੀਟਿੰਗ 'ਚ ਹਿੱਸਾ ਲੈਂਦੇ ਆ। ਉਸ ਤੋਂ ਬਾਅਦ ਸਾਡੇ ਸੀਨੀਅਰ ਪੱਤਰਕਾਰ ਮਦਨ ਲਾਲ ਜੀ, ਸੀਨੀਅਰ ਪੱਤਰਕਾਰ ਸੈਮ ਜੀ, ਸੀਨੀਅਰ ਪੱਤਰਕਾਰ Baljit Kanjli ਜੀ, ਸੀਨੀਅਰ ਪੱਤਰਕਾਰ ਜਿਹੜੇ ਵਿਭਿੰਨ ਚੈਨਲਾਂ ਦੇ ਰਿਪੋਰਟਰ ਹੈਗੇ ਵਿਕਰਾਂਤ ਪ੍ਰਭਾਕਰ ਜੀ, ਅਮਰਪਾਲ ਕੌਰ ਜੀ, ਹਰਵਿੰਦਰ ਕੌਰ ਜੀ, ਜਿਹੜੇ ਸ਼ਾਮਲ ਹੁੰਦੇ ਆ, ਮੈਂ ਇਹਨਾਂ ਦਾ ਵੀ ਧੰਨਵਾਦੀ ਆ। ਹਰ ਮੀਟਿੰਗ 'ਚ ਉਹ ਹਿੱਸਾ ਲੈਂਦੇ ਆ। ਮੀਟਿੰਗ ਦਾ ਸਾਡਾ ਮੁੱਦਾ ਇਹੀ ਹੁੰਦਾ ਕਿ ਇੱਕ ਤਾਂ ਥੋੜ੍ਹਾ ਜਿਹਾ ਮਹੀਨੇ ਦਾ ਜਿਹੜਾ ਸਾਡਾ ਕੁਛ ਗਤੀਵਿਧੀਆਂ ਹੁੰਦੀਆਂ, ਅਸੀਂ ਉੱਤੇ ਚਾਨਣਾ ਪਾਉਂਦੇ ਆ ਅਤੇ ਕੁਛ ਕਈ ਵਾਰੀ ਇਸ ਤਰ੍ਹਾਂ ਹੁੰਦਾ ਵਾ, ਕੋਈ ਪੱਤਰਕਾਰ ਨੂੰ ਕੋਈ ਉਨੀ ਇੱਕੀ ਕੋਈ ਕਮੀ ਆਉਂਦੀ ਹੈ ਜਾਂ ਕੋਈ ਦਿੱਕਤ ਆਉਂਦੀ ਹੈ ਜਾਂ ਕੋਈ ਹੋਰ ਉਹਨੇ ਅਖਬਾਰ ਬਾਰੇ ਸਾਡੇ ਨਾਲ ਚਰਚਾ ਕਰਨੀ ਹੁੰਦੀ ਹੈ, ਅਤੇ ਅਸੀਂ ਇੱਕ ਪਲੇਟਫਾਰਮ ਬਣਾਇਆ ਹੈ ਕਿ ਜਿਹਦੇ ਵਿੱਚ ਅਸੀਂ ਬੜੇ ਖੁੱਲ੍ਹ ਕੇ ਇੱਕ ਦੂਜੇ ਨਾਲ ਚਰਚਾ ਕਰਦੇ ਆ। ਜੇ ਕਿਸੇ ਨੂੰ ਕੋਈ ਤੰਗੀ ਫੰਗੀ ਆਉਂਦੀ, ਉਹ ਵੀ ਦੂਰ ਕੀਤੀ ਜਾਂਦੀ ਆ। ਔਰ ਅੱਜ ਵੀ ਜਿਹੜੀ ਸਾਡੀ ਮੀਟਿੰਗ ਆ, ਉਹਦਾ ਮੁੱਖ ਮੁੱਦਾ ਇਹੀ ਸੀਗਾ ਕਿ ਆਪਾਂ ਕਿਸ ਤਰ੍ਹਾਂ ਫੀਲਡ 'ਚ ਕੰਮ ਕਰਨਾ ਵਾ। ਅਤੇ ਅੱਜ ਦਾ ਵੀ ਮੁੱਦਾ ਇਹੀ ਸੀਗਾ ਕਿ ਅਸੀਂ ਵਿਭਿੰਨ ਮੁੱਦਿਆਂ 'ਤੇ ਚਰਚਾ ਕੀਤੀ ਆ। ਡਾਕਟਰ ਬਾਵਾ ਜੀ ਨੇ ਕਈਆਂ ਗੱਲਾਂ 'ਤੇ ਚਾਨਣਾ ਪਾਇਆ ਵਾ। ਔਰ ਕੁਛ ਪਿਛਲੇ 2-3 ਮਹੀਨੇ ਤੇ ਸਾਡੇ ਜਿਹੜੇ ਕਲੱਬ ਹੈਗਾ, ਆਜ਼ਾਦ ਜਰਨਲਿਸਟ ਪ੍ਰੈੱਸ ਕਲੱਬ, ਬਹੁਤ ਸਾਰੀਆਂ ਅਖਬਾਰਾਂ ਦੇ ਜਿਹੜੇ ਪੱਤਰਕਾਰ ਹੈ, ਚੈਨਲਾਂ ਦੇ ਪੱਤਰਕਾਰ ਹੈ, ਸਾਡੇ ਤੱਕ ਪਹੁੰਚ ਕਰ ਰਹੇ ਆ, ਬਾਵਾ ਜੀ ਤੱਕ, ਸਾਡੇ ਸੀਨੀਅਰ ਪੱਤਰਕਾਰ ਹੈ Baljit Kanjli, ਕਿ ਸਾਨੂੰ ਸ਼ਾਮਲ ਕਰੋ। ਤੋ ਮੈਂ ਸਾਰੇ ਸਾਥੀਆਂ ਨੂੰ ਆਪਣੇ ਚੈਨਲ ਰਾਹੀਂ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਸਾਡੇ ਦਰਵਾਜ਼ੇ ਜਿਹੜੇ ਉਹ 24 ਘੰਟੇ ਖੁੱਲ੍ਹੇ, ਕੋਈ ਵੀ ਪੱਤਰਕਾਰ ਸਾਡੇ 'ਚ ਸ਼ਾਮਲ ਹੋ ਸਕਦਾ ਵਾ।
ਪਰ ਉਹਦੇ ਵਿੱਚ ਸ਼ਰਤ ਇਹ ਕਿ ਸਾਡੀ ਇੱਕ ਪੰਜ ਮੈਂਬਰੀ ਸਕਰੀਨਿੰਗ ਕਮੇਟੀ ਬਣੀ ਹੋਈ ਆ ਪਿਛਲੇ ਕਈਆਂ ਸਾਲਾਂ ਤੋਂ। ਉਹਦੇ ਜਿਹੜੇ ਮੁੱਖ ਹੈਗੇ ਡਾਕਟਰ ਐਚ.ਐਸ. ਬਾਵਾ, ਬਾਕੀ ਚਾਰ ਮੈਂਬਰ ਆ ਸਾਡੇ। ਇਹਨਾਂ ਕੋਲ ਐਪਲੀਕੇਸ਼ਨ ਦਿੱਤੀ ਜਾਵੇ। ਐਪਲੀਕੇਸ਼ਨ ਦੇ ਵਿੱਚ ਫਿਰ ਇਹ ਮੀਟਿੰਗ 'ਚ ਵਿਚਾਰ ਵਟਾਂਦਰਾ ਹੁੰਦਾ ਕਿ ਕਿਹੜੇ ਪੱਤਰਕਾਰ ਨੂੰ ਅਸੀਂ ਸ਼ਾਮਲ ਕਰਨਾ ਹੈ। ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਅਸੀਂ ਆਪਣੀ ਯੂਨੀਅਨ 'ਚ, ਆਪਣੀ ਸੰਸਥਾ 'ਚ ਉਹੀ ਪੱਤਰਕਾਰ ਸ਼ਾਮਲ ਕਰਦੇ ਹਾਂ ਜਿਹੜਾ ਬੇਦਾਗ ਹੋਵੇ, ਜਿਹਤੇ ਕੋਈ ਦਾਗ ਨਾ ਲੱਗਾ ਹੋਵੇ, ਜਿਹਤੇ ਕੋਈ ਬਲੈਕਮੇਲਿੰਗ ਦਾ ਜਾਂ ਹੋਰ ਕੋਈ ਧੱਬਾ ਨਾ ਹੋਵੇ। ਸੋ ਮੈਂ ਜਿੰਨੇ ਵੀ ਕੋਈ ਪੱਤਰਕਾਰ ਕਿਸੇ ਵੀ ਚੈਨਲ ਦੇ, ਸਾਨੂੰ ਇਹ ਨਹੀਂ ਹੈਗਾ ਕਿ ਕੋਈ ਪੰਜਾਬੀ ਹੈ, ਹਿੰਦੀ ਹੈ, ਸਾਨੂੰ ਅਖਬਾਰ ਦਾ ਨਾਲ ਕੋਈ ਮਤਲਬ ਨਹੀਂ ਕਿ ਕੋਈ ਛੋਟੀ ਹੈ, ਵੱਡੀ ਹੈ। ਬਾਬਾ ਜੀ ਬਾਰ-ਬਾਰ ਆਪਣੇ ਸੰਦੇਸ਼ 'ਚ ਕਹਿੰਦੇ ਆ, ਅਖਬਾਰ ਕੋਈ ਛੋਟੀ ਵੱਡੀ ਨਹੀਂ ਹੁੰਦੀ। ਸਾਡਾ ਕੰਮ ਕਰਨ ਦਾ ਤਰੀਕਾ ਹੋਣਾ ਚਾਹੀਦਾ। ਆਪਣੇ ਕੰਮ ਕਰਨ ਦੇ ਤਰੀਕੇ 'ਚ ਆਪਾਂ ਲੋਕਾਂ ਦੇ ਵਿੱਚ ਕਿੱਦਾਂ ਆਪਣੀ ਪਹਿਚਾਣ ਬਣਾਉਣੀ ਹੈ, ਇਹਦਾ ਸਾਨੂੰ ਤਰੀਕਾ ਹੋਣਾ ਚਾਹੀਦਾ ਵਾ। ਅਖਬਾਰ ਕੋਈ ਛੋਟੀ ਵੱਡੀ ਨਹੀਂ ਹੁੰਦੀ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਅੱਜ ਜਿੰਨੇ ਵੀ ਸਾਡੇ ਸਾਥੀ ਪੱਤਰਕਾਰ ਆਏ ਆ, ਵਿੱਚ ਆਪਣੇ ਬੀਬੀਆਂ ਵੀ ਦੋ ਬੈਠੀਆਂ, ਅੰਮ੍ਰਿਤ ਕੌਰ ਔਰ ਹਰਵਿੰਦਰ ਕੌਰ, ਸਾਰਿਆਂ ਨੂੰ ਵਧਾਈ ਦਿੰਦਾ ਵਾਂ। ਸੋ ਸਾਰਿਆਂ ਨੂੰ ਮੈਂ ਪੱਤਰਕਾਰਾਂ ਨੂੰ ਕਹਿੰਦਾ ਕਿ ਆਪਣੇ ਫੀਲਡ 'ਚ ਵੱਧ ਚੜ੍ਹ ਕੇ ਕੰਮ ਕਰਨ ਔਰ ਕਿਸੇ ਵੀ ਕਿਸਮ ਦੀ ਬਹਿਸਬਾਜ਼ੀ ਤੋਂ ਜਾਂ ਹੋਰ ਕਿਸੇ ਤਕਰਾਰ ਤੋਂ ਗੁਰੇਜ਼ ਕਰਨ। ਜੈ ਹਿੰਦ, ਸਤਿ ਸ਼੍ਰੀ ਅਕਾਲ।